ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਆਪਾਂ ਆ ਗਏ ਆਪਦੇ ਫਿਰ ਨਵੇਂ vlog ਨਾਲ ਤੇ ਅੱਜ ਆਪਾਂ ਬਣਾਈ ਜਾਂਦੇ volleyball ਖੇਡਣ ਦਾ ਉਧਰ ਗਰਾਊਂਡ। ਸਾਰੇ ਗਏ ਹੋਏ ਲੱਗੇ ਜੋਰਾਂ ਸ਼ੋਰਾਂ ਨਾਲ, ਆਪਾਂ ਵੀ ਵੇਖ ਕੇ ਆਉਂਦੇ ਆ। ਮੈਨੂੰ ਲੱਗਦਾ ਟੰਬੇ ਟੁੰਬੇ ਤਾਂ ਗੱਡਤੇ ਆ, ਦੋ ਤਿੰਨ ਹੀ ਰਹਿ ਗਏ ਹਨਾ। ਤੇ ਸਾਰੇ ਲੱਗੇ ਜੋਰਾਂ ਸ਼ੋਰਾਂ ਨਾਲ ਹੀ। ਬਹੁਤ ਗਰਮੀ ਆ ਅੱਜ। ਉਂਝ ਕਹਿਣ ਨੂੰ ਤਾਂ ਕੀ ਆ, ਕੰਮ ਕਰਾਉਣ ਲਈ ਕੋਈ ਨਹੀਂ ਆਉਂਦਾ, ਖੇਡਣ ਵਾਲੇ ਸਾਰੇ ਹੀ ਆ ਜਾਂਦੇ। ਆ ਗਏ ਇੱਧਰ
ਰੋੜੇ ਇਧਰੋਂ ਲੈ ਜੀ ਓਏ।
ਸਾਰੇ ਲੱਗੇ ਹੋਏ ਆ।
ਨਹੀਂ, ਉਧਰੋਂ ਰੋੜੇ ਰੂੜੇ ਲੈ ਜੀ ਚੰਗਾ।
ਲੈ ਕੋਈ ਨਹੀਂ, ਆਪਣਾ ਬਾਹਰ ਖਾਲੀ ਗਿਆ।
ਕੀ ਹੁੰਦਾ ਪਿਆ?
ਇਹ volleyball ਦੀ ਤਿਆਰੀ, volleyball ਦੀ ਤਿਆਰੀ ਹੁੰਦੀ ਪਈ ਹੈ।
ਹਾਂ,
ਨੈਟ ਲਾਉਣਾ ਸੀ।
ਲਾਓ।
ਇਹ ਉਸਤਾਦ ਸਾਡਾ
ਆਪ ਨੂੰ ਮੈਂ ਤਾਂ ਬੀਨ ਤੱਕ
ਵੀ ਨੇ ਨੈਟ ਨੂੰ ਟਲਾਉਂਦਾ ਰਹਿੰਦਾ। ਸਹੀ ਗੱਲ ਆ।
ਰੇਤਾ ਬੋਲੀ ਵਿੱਚ ਉਨੀ ਜਲ ਜਾਂਦੀ ਆ ਜਿੰਨੀ ਕੱਢੀ ਦੀ ਆ।
ਆਇਆ ਸੀ
ਆ ਸਾਡਾ ਬੰਦਾ ਰੋੜੀ ਵਾਲਾ ਨਾਲ ਲੱਗਾ ਰਿਹਾ, ਪੂਰਾ ਐਕਸਪੀਰੀਅੰਸ ਹੈ ਇਹਨੂੰ। ਹੈਂ, ਐਵੇਂ ਨਹੀਂ ਅਸੀਂ ਇਹਨੂੰ ਉਸਤਾਦ ਕਹਿੰਦੇ।
ਸਾਲੇ ਬੋਲੋ
ਆਹ ਸੁੱਟ ਓਏ,
ਕੋਈ ਏਡਾ ਨਹੀਂ ਪਤੰਦਰਾ
ਇੱਕ ਤੋੜ ਦੂੰਗਾ ਮੈਂ।
ਤੋੜ ਦਿੰਦਾ।
ਮੈਂ ਥੋੜਾ ਥੋੜੇ ਨਾ ਤੋੜੂੰਗਾ।
ਇਹ ਬੱਜਰੀ ਇੱਥੇ ਇਕੱਠੀ ਹੋਈ ਨਹੀਂ, ਸਾਰੇ ਰੋੜੇ ਆ। ਹੈ ਉਹ ਸੱਚੇ ਦਰਬਾਰ ਕੀ ਜੈ।
ਜੈ।
ਚੱਫਾ ਲਾਦਾ ਉੱਥੇ ਜਾ ਕੇ ਓਏ, ਤੈਨੂੰ ਜੱਫਾ ਲਾਦਾ ਮੈਂ ਉੱਥੇ।
ਹਾਂ ਹੋਰ ਹੁਣ ਨਹੀਂ ਭਾਵਾਂ ਦੇ
ਹਾਂ ਨਹੀਂ, ਸਹੀ ਗੱਲ। ਸਾਨੂੰ ਪਤਾ ਲੱਗ ਗਿਆ,
ਜਾਂ ਬਾਲਟੀ ਚੱਕ ਲਿਆ ਭੱਜ ਕੇ, ਪਾਣੀ ਪਾ ਕੇ ਤੇ ਟੋਆ ਪੱਟੋ।
ਸਾਨੂੰ ਪਤਾ ਲੱਗ ਗਿਆ ਸਾਡਾ ਠੇਕੇਦਾਰ ਕਿਵੇਂ ਦਾ।
ਗੇੜੇ ਲਵਾਉਣ ਵਾਲਾ।
ਖੱਕਾ ਕਰਕੇ ਪਾਣੀ ਪਾਉਂਦਾ ਜਾਂ ਮਾਸ ਵੱਡਾ ਕਰਨਾ ਹੁੰਦਾ।
ਮਿੱਟੀ ਪਾ ਕੇ ਜੀ ਨਾਲ
ਹੈਂ,
ਮਿੱਟੀ ਪਾ ਕੇ ਕੀ ਫਾਇਦਾ,
ਉੱਪਰ ਮਿੱਟੀ ਪਾਉਣ ਦਾ ਕੀ ਫਾਇਦਾ?
ਮਿੱਟੀ ਪਾਉਂਦੇ ਉੱਤੇ ਪਾ ਦਾਂਗੇ ਆਪਾਂ ਲੱਗੂਗਾ।
ਥੱਲੇ ਤਾਂ ਰੋੜੇ, ਉਹ ਰੋੜੇ ਪਏ ਥੱਲੇ, ਧਿਆਨ ਨਾਲ ਹੀ ਗੱਡਿਆ ਨਹੀਂ ਜਾਣਾ, ਧਿਆਨ ਨਾਲ ਉਸ ਹਿਸਾਬ ਤੇ ਵੇਖ ਲਓ ਇਹਨੂੰ।
ਮੈਂ ਤਾਂ ਹੀ ਤੈਨੂੰ ਕਹੀ।
ਇਹਨੂੰ ਵਿੰਗਾ ਕਰ ਦੇ ਥੋੜਾ ਜਿਹਾ, ਜਿੱਥੇ ਉਹ ਨਾ ਉਸਤਾਦ ਉਧਰਲੇ ਪਾਸੇ ਲੈ ਜਾ ਇਹਨੂੰ।
ਨਹੀਂ ਨਹੀਂ,
ਉਹ ਗਲਤੀ ਆ ਇੱਧਰ ਲਾ ਨੇ, ਇੱਥੇ ਲਾ ਕੇ ਯਾਰ,
ਹੈਂ, ਵਿੰਗਾ ਕਰ ਦਾਂਗੇ
ਉਹ ਇੱਥੇ ਲੱਗੂਗਾ ਸਹੀ ਹੈ, ਸਿੱਧਾ ਵੀ ਹੋਵੇ ਐਵੇਂ ਜਦੋਂ ਉਹ ਰੋੜੇ ਰਾੜੇ ਆਪਾਂ ਸਾਰੇ ਚੱਕਦੇ ਨੇ ਤੇ ਵੇਹਦਾ ਜਾਈਂ ਜਰਾ ਕੁੱਟਦੇ ਨੇ ਰੋੜਿਆਂ ਉੱਤੇ ਹੀ ਆਪਾਂ ਟੰਬੇ।
ਤੇ ਇੱਥੇ ਥੱਲੇ ਤੇ ਰੋੜੇ ਪੈ ਜਾਂਦੇ। ਵੇਖਿਆ,
ਉੱਤੇ ਚੜ ਕੇ ਸੱਟ ਮਾਰ ਕੇ ਆਉਣੀ ਅੱਡਾ।
ਕੋਈ ਨੀ,
ਭੰਨ ਦਾਂਗੇ ਬੁੱਲਾਂ ਨਾਲ ਅਖਰੋਟ,
ਇਹਨੇ ਨਾ ਦੇਖ ਕਿੰਨਾ ਕੱਚਾ ਖੜ ਗਿਆ ਕੰਮ,
ਬੁੱਲਣਾ ਨਾ ਬਦਾਮ,
ਬੁੱਲਾਂ ਨਾਲ ਅਖਰੋਟ ਭੰਨ ਦਾਂਗੇ, ਪਰ ਉਸਤਾਦ ਸਾਡਾ ਬਦਾਮ ਖਾਂਦਾ ਨਹੀਂ।
ਖੜ ਗਿਆ ਕੰਮ। ਤੁਸੀਂ
ਓਏ
ਧਿਆਨ ਨਾਲ ਡਿੱਗਣਾ ਪਈ ਉਸਤਾਦ, vlogger ਸਾਹਿਬ ਡਿੱਗਣਾ।
ਸਰ ਹਾਂ vlogger ਸਾਹਿਬ ਤੋਂ ਦੇਖਦੇ ਫਿਰਦੇ ਆ, ਗਰਮੀ ਗੁਰਮੀ ਆ ਸਾਰਾ ਟੱਕਰ ਨਾ ਖਾ ਜੀ।
vlogger ਸਾਹਿਬ, ਨਿੰਬੂ ਪਾਣੀ ਪੀਆ ਕਰੋ ਤੁਸੀਂ।
ਛਾਵੇਂ ਬਹਿ ਜਾ, ਛਾਵੇਂ ਖੜ ਜਾ, ਤੂੰ ਤਾਂ ਪਤੰਦਰਾ ਤੇਰਾ ਤਾਂ ਨਹੀਂ ਆਪਾਂ ਇੱਥੇ ਨਿਕਲਣਾ ਹੁੰਦੀਆਂ।
ਹਾਂ,
ਇਹ ਕਿ ਜ਼ੋਰ ਨੂੰ ਨਹੀਂ ਕੰਮ ਕਰ।
ਪਤਾ ਨਹੀਂ ਥੱਲੇ ਕੀ ਚੀਜ਼ ਆ, ਮੈਨੂੰ ਨੀ ਲੱਗਦਾ ਟੋਰ ਖੱਟਿਆ ਜਾਊ ਆਪਣਾ।
ਅਸੀਂ ਤਾਂ ਪਹਿਲਾਂ ਹੀ ਕਹੇ ਠੇਕੇਦਾਰੀ ਮਾੜਾ ਸਾਡਾ।
ਕਰਾਂ ਜੇਸੀਬੀ ਵਾਲ ਨੂੰ ਫੋਨ।
ਗਲਤ ਆਪਾਂ ਨਹੀਂ ਹੋਰ ਖੱਟਾਂਗੇ ਕਿਤੇ, ਸਾਰੇ ਇੱਥੇ ਰੋੜੇ ਯਾਰ, ਜਿੰਨੇ ਵੀ ਥਾਂ ਤੇ ਆ, ਕਿੱਧਰ ਖੱਟਾਂਗੇ?
ਇਹ ਸਾਰੇ ਗੁੱਟ ਚ ਰੋੜੇ ਆ।
ਫਿਰ ਬਈ ਐ ਇਹਨੂੰ ਇਹਨੂੰ ਐਂ ਕੋਈ ਦੋ ਸਹੂਲਤਾਂ ਦੇਣੀਆਂ ਪੈਣੀਆਂ ਇਹਨੂੰ ਕੁਛ ਇਸ ਹਿਸਾਬ ਨਾਲ। ਰੁਕ ਜਾ, ਰੁਕ ਜਾ ਇੱਕ ਮਿੰਟ। ਤੋੜ ਦਿਆ ਜਾਏ, ਕਾਟ ਦਿਆ ਜਾਏ। ਰੁਕ ਜਾ, ਹੱਥ ਤਾਂ ਮਾੜਾ ਮੈਨੂੰ ਲਾਉਣ ਦੇ, ਟੱਚ ਕਰਨ ਦੇ।
ਹੈਂ, ਖਰਗੋਸ਼ਾਂ ਦਾ ਉਸਤਾਦ।
ਕਰ ਟੱਚ ਹੁਣ, ਮੈਨੂੰ ਪਤਾ ਸੀਗਾ।
ਨਹੀਂ, ਉਹ ਥੋੜੀ ਨਾ ਉਂਗਲ ਨਹੀਂ ਪਕੜ ਪਕੜ ਨਹੀਂ ਪਾ ਰਹੀ। ਇੱਧਰ ਮਾਰ, ਇੱਧਰ, ਇੱਧਰ, ਇੱਥੇ ਸੱਟ ਮਾਰ ਇਹਦੇ ਨਾਲ। ਓਏ ਇੱਥੇ, ਇੱਥੇ ਤਾਂ ਡਲਾ, ਇੱਥੇ ਮਾਰ, ਇੱਥੇ ਨਹੀਂ, ਇੱਧਰ, ਇੱਧਰ, ਇੱਥੇ ਰੱਖ ਕੇ। ਹਾਂ, ਇੱਥੇ ਜੇ
ਕਈ ਲਿਆ ਯਾਰ, ਖੜ ਜਾ।
ਆਹ ਕਈ
ਆ ਵੇ।
ਆ ਤੇ ਕਹੀ
ਵੀ ਕੋਲੇ ਹੀ ਆ।
ਜਾ ਨਹੀਂ ਦਿੰਦੇ।
ਪਾਸੇ ਹਟ ਜਾ ਉਸਤਾਦ।
ਅਸੀਂ ਜਾਣ ਨਹੀਂ ਦਿੰਦੇ।
ਪਾਸੇ ਹੋ ਜਾ ਓਏ। ਉਸਤਾਦ ਗਰਮੀ ਖਾ ਗਿਆ ਉਧਰ।
ਠੇਕੇਦਾਰ।
ਕੁੱਤਾ ਦੱਬ ਹੀ ਦੇਣਾ ਇਹਦੇ ਚ। ਜਿੱਦਾਂ ਹੈ ਥੱਲੋਂ ਦਾ ਟਾਇਰ ਪੱਥਰ ਨਿਕਲਿਆ।
ਮੈਨੂੰ ਲੱਗਦਾ ਹਥਿਆਰ ਸਿੱਟਣੇ ਪੈਣੇ ਇੱਥੋਂ।
ਹਾਂ, ਹਥਿਆਰ ਨਹੀਂ ਸਿੱਟਣੇ, ਪੂਛ ਹੀ ਰਹਿ ਗਈ ਹੈ ਟੰਬਿਆ ਜਦੋਂ ਤਾਂ।
ਫੌਜ ਫੌਜ ਕਦੇ ਹਥਿਆਰ ਨਹੀਂ ਸੁੱਟਦੀ ਹੁੰਦੀ। ਜਰਨੈਲ ਹੈ ਤੂੰ ਸਾਡੀ ਟੀਮ ਦਾ।
ਉਹ ਫੌਜ ਤੇ ਵੀ ਆਕਰਮਣ ਹੋ ਗਿਆ ਉਧਰ ਤਾਂ।
ਹਾਂ,
ਹਾਂ, ਔਖਾ ਹੀ ਹੈ ਕੰਮ।
ਉਦੋਂ ਜਦੋਂ ਜੀ ਕਰੇ ਬੱਜਰੀ ਛੱਡ ਦਿੰਦੇ ਸੀ ਇੱਥੇ ਰੱਖ।
ਤੂੰ ਤਾਂ ਟੋਇਆ ਟੋਏ ਟੱਪਿਆ ਜੀ ਰਹਿ ਗਿਆ, ਕਦੇ ਮੱਝ ਦਾ ਕਹਿੰਦਾ ਸੀ।
ਸਹੀ ਗੱਲ।
ਜੇ ਪੜਿਆ ਹੁੰਦਾ ਤੇ ਫਿਰ ਮੈਂ
ਪੜਿਆ ਤੂੰ ਚੰਗੀਆਂ ਚੌਕੀਆਂ ਵੜ ਗਿਆ।
ਪੜ੍ਹੇ ਗਲਤ ਨਾ। ਚੱਲ ਆ ਜ਼ੋਰ ਬਾਪਾ ਇੱਥੇ ਹੀ ਕਰਨਾ, ਆਹ ਲੈਵਲ ਕਰਨਾ ਆਪਾਂ, ਟੋਆ ਪੜਦੀ ਤੈਨੂੰ ਉੱਤਰ ਜ਼ੋਰ ਲਾ ਕੇ
ਹਾਂ, ਜੇ ਅਸੀਂ ਨੇੜੇ ਆਏ ਤਾਂ ਕਰ।
ਜ਼ੋਰ ਨਹੀਂ ਲੱਗਦਾ ਏ?
ਸਾਰਾ ਕੁਝ ਲੱਗੂਗਾ ਨਾ। ਇਹ ਇੱਥੇ ਹੱਥ ਲਾ ਕੇ ਰੱਖ।
ਦੋ ਸਾਲ ਜਿੰਮ ਲਾਈ, ਮਾੜੀ ਮੋਟੀ ਗੱਲ ਆ। ਡੌਲੇ ਫੜ ਡੌਲੇ ਫੜਕਦੇ ਆ ਮੁੰਡੇ ਦੇ।
ਸੱਬਲ ਮਾਰਦਾ ਕਰੂੰਗਾ ਮੈਂ ਥੱਲੇ, ਫੇਰ ਆਪਾਂ ਕੱਢ ਲਿਆ ਕਰਾਂਗੇ, ਠੀਕ ਆ? ਜਾਂਦਾ ਫੜ ਗਈ ਗੱਡੀ, ਫੜ ਗਈ ਨਾ? ਨਹੀਂ ਨਹੀਂ,
ਡਾਕਟਰ ਫੋਨ ਲਾਤਾ, ਸ਼ਾਮੀ ਬੋਤਲ ਆਈ ਉਸਤਾਦ ਤੈਨੂੰ।
ਅਪਾਇੰਟਮੈਂਟ ਪਹਿਲਾਂ ਹੀ ਲੈ ਲਾ।
ਕੋਈ ਹੈਗਾ ਅੱਜ ਨੇੜੇ ਉਹੀ ਆ ਵੀ
ਭੂਈ ਨੇ ਵੀ ਕਹਿਣਾ ਵੇਖ ਲੋ,
ਤੁਹਾਡੀ ਮਰਜ਼ੀ।
ਇੱਧਰ ਕਿਤੇ ਦਾ ਕੰਨ ਲੈ ਗਿਆ, ਕੰਨ ਲੈ ਗਿਆ ਉਹਨਾਂ ਦਾ, ਤੇ ਉਹ ਕੰਨ ਲੈ ਕੇ ਗਏ ਭੂਈ ਦੇ ਕੋਲ। ਜਵਾਕ ਉਹਨਾਂ ਨੇ ਗੋਦੀ 'ਚ ਪਾਇਆ, ਕੰਨ ਹੱਥ 'ਚ ਫੜਿਆ ਵਾ। ਭੂਈ ਕੋਲੇ ਗਏ, ਭੂਈ ਕਹਿੰਦਾ ਵੇਖ ਵੇਖ, ਵੇਖੂਗਾ ਫੇਰ ਕਰੂਗਾ।
ਕਰ ਜਾ, ਉਹ ਮੈਨੂੰ ਉਹ ਦੇ ਸੱਬਲ, ਤੂੰ ਤਾਂ ਚੱਕ ਕੇ ਨੂੰ ਮੈਂ ਥੱਲੇ ਕੱਢਦਾ, ਫਿਰ ਇਹ ਚੱਲਦਾ ਨਹੀਂ ਆਪਣਾ ਵਰਮਾ ਥੱਲੇ ਰੋੜੇ ਰੜੀ ਭੰਨ ਦਮਣੀ। ਲਿਆਓ ਟੰਬਾ, ਲਿਆਓ ਪਾ ਕੇ ਯਾਰ ਤੁਸੀਂ ਹੁਣ
ਰੋਸ਼ਨ ਦਾਨ ਜੋਗੇ ਤੇ
ਚਲਾ ਟੰਬਾ ਜਰੀ
ਉਹਦੇ ਚ ਡੰਡੇ ਚ ਪਾ ਕੇ ਉਹ ਬੋਰੀ ਚ।
ਡੱਡੇ
ਗੱਟੇ 'ਚ ਘਬਰਾ ਗਿਆ, ਘਬਰਾ ਗਿਆ।
ਬੌਂਦਲ ਗਿਆ ਉਸਤਾਦ, ਬੌਂਦਲ ਗਿਆ ਓਏ।
ਲੋ ਬਈ, ਟੰਬ ਟੰਬੇ ਗੜੇ ਗਏ ਆ, ਹੁਣ ਨੈਟ ਲਾਉਂਦੇ ਪਏ ਆ।
ਗੋਲ ਕਿਉਂ ਹੋ ਗਿਆ ਯਾਰ ਨੈਟ ਤੇ?
ਨੈਟ ਹੀ ਨਹੀਂ ਸੂਤ ਆਉਂਦਾ ਵੇ।
ਗੋਲ ਨਹੀਂ ਹੋਣਾ ਚਾਹੀਦਾ ਤਾਰ ਯਾਰ। ਖੜ ਜਾ, ਚੱਲ ਨੈਟ ਕਿੱਥੇ ਆ?
ਵੱਡਾ ਲੈ ਆਂਦਾ ਨੈਟ।
ਮੈਂ ਖਿੱਚ ਚੱਕ ਲਾ।
ਹਾਂ, ਹੁਣ ਇੱਧਰੋਂ
ਇੱਧਰ ਵੇਖੋ, ਖਤਰਾ ਦੇ ਖਿਡਾਰੀ ਬਣਦੇ ਹੋਏ।
ਬਾ ਬੰਦ ਜਮਾਂ ਸਿਰੇ ਤੇ ਜਿੰਨਾ ਹੋ ਸਕਦਾ ਤਾਂ ਚੜ ਜਾ, ਇੱਕ ਡੰਡਾ ਹੋਰ ਡਿੱਗਣ ਨਹੀਂ ਦਿੰਦੇ ਤੈਨੂੰ।
ਓਏ ਖੜੇ।
ਜਿੰਨੀ ਹੋ ਸਕੇ ਤਾਂ ਬੰਨੀ।
ਨਹੀਂ ਹੁੰਦਾ। ਲੈ ਤਾਂ ਇੱਕ ਇੱਕ ਹੋਰ ਲੈ ਜਾ ਤਾਂ ਤੂੰ, ਕੋਈ ਨਹੀਂ ਹੁੰਦਾ ਇੰਨਾ ਕਿਉਂ।
ਪਹਿਲਾਂ ਬੰਨ ਕੇ ਡੰਡੇ ਖੜੇ ਕਰ ਲਏ ਬੰਨ ਕੇ ਬੰਨ ਕੇ ਡੰਡੇ ਖੜੇ ਕਰ ਲਏ ਚਲੋ।
ਹਾਂ ਵੀ ਪਾਸੇ ਨਹੀਂ ਖੜੇ ਹੋਣੇ ਬੰਨ ਕੇ ਮਾਂ ਤਾਂ ਮਹਾ ਖੜੇ ਕੀਤੇ
ਕਿਵੇਂ
ਹੈਂ?
ਆ ਥੱਲੇ ਆ ਥੱਲੇ ਰੇਤਾ ਵਾਲੀ ਸੀ ਨਾ ਪਾਡੀ ਹੋਵੇ ਐ ਤਾਂ ਮਹਾ ਖੜੇ ਕੀਤੇ, ਪਤਾ ਨਹੀਂ ਕੀ ਕਹੀ ਜਾਂਦਾ ਉਹ। ਹਾਂ, ਬਾਅਦ ਤੂੰ ਬਾ ਲੱਗਾ ਰਹਿ।
ਉਹਦਾ ਯੋਗਦਾਨ ਵੀ ਹੈਗਾ, ਉਹਦੀ ਵੀਡੀਓ ਬਣਾ ਦੇ ਵਿਚਾਰੇ ਦੀ।
ਉੱਤੋਂ ਉੱਤੋਂ ਦੀ ਉਹ ਕਰਦੀ ਤਾਂ
ਯੋਗਦਾਨ ਹੀ ਸਾਰਾ
ਚੋਰੀ ਵਾਲੇ ਵੋਟਰ ਦੇ ਤਾਂ।
ਸਾਰਾ ਯੋਗਦਾਨ ਹੀ ਉਹਦਾ।
ਜਮਾਂ ਸਿਰੇ ਤੇ ਕਰਦੇ, ਸਿਰੇ ਤੇ ਖਿੱਚ ਕੇ ਬਲਾ ਦੀ ਹੁੰਦਾ ਉਹ ਤਾਂ ਬੜਾ ਇੱਥੇ ਰੋਬ ਨਾਲ ਵੀ ਖੇਡ ਸਕਦਾ।
ਬੁਲਾ ਰਹੀ ਉਹਦਾ ਜਦੋਂ। ਹਾਂ,
ਉੱਤੇ ਵਾਲ ਭਾਈ ਆ ਬਸ ਤਾਂ ਉਤਲੇ ਪਾਸੇ ਮੜੇ।
ਆਪਣੀ ਵੀਡੀਓ ਬਣਾ ਕਲੱਬ ਨੂੰ ਦਾਨ ਕੀਤਾ ਬੰਦਿਆਂ ਨੇ ਪਲਾਟ।
ਇੰਨਾ ਵੀ ਆਹ ਅੰਗਰੇਜ਼ ਸਿੰਘ ਨੇ ਦਿੱਲੀੋਂ ਲੈ ਕੇ ਗੱਡੀ ਆ ਜਾਣਾ ਨਾਲ ਦੀ।
ਰਾਜਵਿੰਦਰ ਦਾ ਬਹੁਤ ਬਹੁਤ ਧੰਨਵਾਦ, ਇਹਨੇ ਟੀਚਰ ਕਲੋਨੀ ਵਾਲੀਬਾਲ ਖੇਡਣ ਵਾਸਤੇ ਇੱਕ ਗਰਾਊਂਡ ਦਾਨ ਕੀਤਾ। ਨੀਂਹ ਪੱਥਰ ਖਾ ਕੇ ਉਹ ਉਹ ਇੱਥੇ ਦੂਜੂ ਵਾਲ ਦੇਈ ਆ ਨਾ ਉਸਤਾਦ
ਅੱਠ ਅੱਠ ਮਰਲੇ ਜਗ੍ਹਾ ਹੋਊਗੀ ਨਾ? ਸੋਲਾਂ ਮਰਲੇ, ਸੋਲਾਂ ਮਰਲਿਆਂ ਦਾ ਪਲਾਟ ਜੋ ਸਾਨੂੰ ਗਰਾਊਂਡ ਦੇ ਤੌਰ ਤੇ ਦਾਨ
ਕੋਈ ਗੰਡਾ ਨਾ ਮਾਰਨਾ ਚੱਕ ਦੋ।
ਦਾਨ ਕੀਤਾ।
ਕੀਤਾ।
ਬਹੁਤ ਬਹੁਤ ਧੰਨਵਾਦ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵੀਰ, ਕਾਰੋਬਾਰ ਤੇ ਤਰੱਕੀਆਂ ਦੇਵੇ।
ਕੀ
ਇਹ
ਗੁਰਦਾਰੇ ਕਿਹੜੇ ਜਿੱਥੇ ਕਹੇਂਗਾ ਉੱਥੇ ਤੇ ਆਵਾਜ਼ ਦਵਾਵਾਂਗੇ, ਜਿਹੜੇ ਗੁਰਦੁਆਰੇ ਕਹੇਂਗਾ।
ਮਾਈ ਗੋਦੜੀ ਸਾਹਿਬ ਤੱਕ।
ਉੱਥੇ ਤਾਂ ਅਰਦਾਸ ਹੀ ਦਾਦੇ ਨੇ ਕਰਨੀ ਆ।
ਬਸ ਫਿਰ ਜਦੋਂ ਉਹਨੇ ਨਾ ਪੜਿਆ ਤਾਂ ਉਹਨੇ ਉੱਥੇ ਚੁੱਪ ਕਰ ਜਾਣਾ।
ਭਰਾਵਾ ਫੇਰ ਬਾਅਦ ਦੂਜੀ ਦੂਜੀ ਲਮਕੀ ਆਂਦੇ ਕੀ ਤੇਰੇ ਨਾਲ ਉਸਤਾਦ, ਆਪਾਂ ਦੂਜਾ ਵੀ ਨੈਟ ਬੰਨਣਾ ਉੱਤੋਂ ਬਾ ਕਰਕੇ
ਦਾਦੇ ਨੇ ਕਹਿਣਾ, ਦਾਦੇ ਨੇ ਕਹਿਣਾ ਕਿੰਨੇ ਕੀਤਾ, ਕਿੰਨੇ ਕਰਾਇਆ?
ਜਦੋਂ ਨਾ ਪੜਿਆ ਉਹਨੇ ਉਦੋਂ ਹੀ ਚੁੱਪ ਕਰ ਜਾਣਾ, ਇਹ ਕਿੱਧਰ ਹੋਈ ਜਾਂਦਾ ਕੰਮ।
ਨਾ, ਦੂਜੀ ਲਮਕੀ ਆਂਦੇ ਨਾਲ ਉੱਤੋਂ ਦੀ ਐਂ ਕਰਕੇ ਪੂਰੀ ਤਰ੍ਹਾਂ ਗੱਡੇ
ਉਹਦੇ ਨਾਲ ਹੈਗੀ ਰੱਸੀ ਬਈ।
ਫੜੋ ਫੜੋ ਪੌੜੀ ਫੜੋ।
ਇਹਦੇ ਚ ਤਾਂ ਦੂਜੀ ਰਾਏ ਕੁੱਟਿਆ ਹੀ ਨਹੀਂ ਇਹਨੂੰ।
ਉਵੇਂ ਹੀ ਬੋਲਣਾ, ਫੜੋ ਫੜੋ ਫੜੋ।
ਬਾਬੇ ਫੜੋ,
ਫੜੋ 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 ਫੜੋ।
ਇਹਦੇ ਵੀ ਪਾ ਕੇ ਨਾ ਇੱਥੋਂ
ਕੰਮ ਖਤਰੇ ਵਾਲਾ ਹੀ ਆ ਹੈ।
ਆ ਚੋਪਰ ਨੂੰ ਤੂੰ ਜਾਣਾ ਪੌੜੀ ਤੇ ਚੜਨਾ।
ਕਿੱਲਾ ਲਿਆ ਪੌੜੀ ਫੜਾ ਆ, ਤੂੰ ਇੱਥੇ ਲਿਆਓ ਆ
ਇਹਨੂੰ ਚੁੰਡੀ ਉਸਤਾਦ ਕਹਿੰਦੇ ਆ।
ਇਹ ਚੁੰਡੀ ਉਸਤਾਦ ਆ,
ਜਰਮਨ, ਤੂੰ ਟੰਬਾ ਫੜ ਕੇ ਰੱਖੀ ਤੇ ਮੈਨੂੰ ਉਹ ਫੜਾ, ਪਾ ਦੋ ਮਿੰਟ ਲੱਗਣੇ ਆ।
ਇਹ ਉਸਤਾਦ ਹੋਣੀ ਹੈ। ਅਸ ਐ
ਜੁਗਾੜ ਕਰਤਾ।
ਹਾਂ, ਇ- ਇੱਧਰਲੇ ਪਾਸੇ
ਕਮਾਲ,
ਐਡਵੋਕੇਟ ਐਡਵੋਕੇਟ ਸਾਹਿਬ
ਆ।
ਐਡਵੋਕੇਟ ਡਿਗਰੀ ਰੋਲ ਗਈ ਆਵੇ।
ਰੁਲ ਗਈ।
ਮੜਾ ਪਰਾਂ ਨੂੰ ਹੀ ਰਾਜੂ।
ਰਾਜੂ ਪਰਾਂ ਨਹੀਂ ਆਇਆ।
ਰਾਜੂ ਜਿੰਮ ਲਾ ਆਇਆ?
ਲਾਇਆ ਵੀ ਲਾਇਆ ਲਾਇਆ।
ਠੀਕ ਆ।
ਇਹ ਇੱਕ ਨਾ ਪੌੜੀ ਫੜ ਕੇ ਰੱਖੋ, ਇੱਧਰ ਫੜਾ ਦੇ ਮੈਨੂੰ ਆ ਤਾਂ ਤੇ ਚੱਲ।
ਆ ਇਹਨੂੰ ਬਾਈ ਨੂੰ ਪੌੜੀ ਤੇ ਚੜਾ ਜਾਂਦੀਆਂ ਲੱਤਾਂ ਕੰਬਣ ਲੱਗ ਗਈਆਂ।
ਮੱਥਾ ਟੇਕਦਾ ਧਰਤੀ ਮਾਂ ਨੂੰ।
ਨਹੀਂ, ਸਟੇਜ ਤੇ ਮੱਥਾ ਟੇਕੇਗਾ।
ਓਏ ਇੱਧਰ ਆ, ਇੱਧਰ ਇੱਧਰ ਦੀ ਆ ਜਾ, ਇੱਥੇ ਉੱਤੇ ਚੜ ਜਾ।
ਤੇਜ਼ ਵਾਲੀਆਂ ਪੌੜੀਆਂ ਤੇ ਟੇਕੂ ਇੱਥੇ ਆ ਤਾਂ ਐਵੇਂ ਦੇ ਆ।
ਤਾੜੀਆਂ ਮਾਰੋ ਕਲਾਕਾਰ ਸਟੇਜ ਦੇ ਉੱਤੇ।
ਜਰਮਨ ਉੱਤੇ ਚੜ੍ਹ, ਇਹਦੇ ਫੜ ਕੇ ਰੱਖੀ ਇਹਨੂੰ।
ਚਲੋ ਵੀ।
ਇਹ ਕਹਿੰਦਾ ਮੈਕ ਫੜੀ ਬੈਠਾ।
ਨਹੀਂ, ਨੈਟ ਤਾਂ ਬਹੁਤ ਵਧੀਆ ਲੱਗ ਗਿਆ ਯਾਰ। ਵੈਸੇ ਆ ਵਿੱਚ ਦੀਂਦਾ ਨਹੀਂਗਾ ਇਹ।
ਠੀਕ ਰੱਖ ਸਾਰਾ ਨੈਟ ਆ ਗਈ ਸਮਝ, ਉੱਤੋਂ ਦੀ ਖਿੱਚ ਕੇ ਇਹਨੂੰ ਤੇ ਆਹ ਆਹ ਚੀਜ਼ ਕੱਢਣੀ ਇਹਦੀ ਉੱਥੇ ਜਾ ਕੇ ਆ।
ਜਾਲ ਵਿਖਾ ਦਈਏ। ਬਹੁਤ ਸੋਹਣਾ ਬਣ ਗਿਆ ਬਾਈ ਚਾਰ ਚੁਫੇਰੇ।
ਬੰਦ ਉੱਤੇ ਜੜਾਂ ਦੀ ਆਪਾਂ ਮਗਰੋਂ ਥੱਲੇ ਸੁੱਟ ਲਾਂਗੇ, ਆ ਗਈ ਸਮਝ।
ਉਹ ਦੇਖੋ ਲਾਤਾ।
ਇਧਰੋਂ ਵੀ ਕਾਰਵਾਈ ਪਾਈ ਜਾਂਦੇ ਆ ਚੋਬਰ।
ਇਹ ਚੱਲਦਾ ਮੈਂ ਲੜਕੀ
ਸੁਬਾਹ ਦੇ ਲੱਗੇ ਹੋਏ ਆ, ਉਹ ਗੱਲ ਵੱਖਰੀ, ਕੰਮ ਕੋਈ ਨਹੀਂ ਕੀਤਾ। ਉਹ ਇਹ ਵੀ ਸਾਰਾ ਉਧਰ ਸੱਟ ਲਿਓ ਜੀ।
ਯਾਰ ਫੜੋ ਆ ਟੰਬਾ ਤਾਂ ਫੜੋ ਯਾਰ, ਖੜੇ ਕੀ ਕਰਦੇ ਥੱਲੇ?
ਆ ਪਤਾ ਨੀ ਨੱਟ ਇੰਨਾ ਕਿੰਨਾ ਪਕੜਾ ਫੜੀ ਬੈਠਾ ਇਹਨੂੰ।
ਪੌੜੀ ਪੌੜੀ ਫੜੋ, ਪੌੜੀ ਵੀ ਫੜ ਰਾਜੂ, ਪੈਰ ਰੱਖ ਪੌੜੀ ਤੇ, ਚੱਲ ਚੜ ਜਾ ਉੱਤੇ।
ਛੱਡ ਦੇ ਆ, ਛੱਡ ਦੇ ਨਾ।
ਇਹ ਛੱਡ।
ਹੋਰ ਸਿਰ ਤੇ ਪੌੜੀ ਆਉਂਦੀ ਪਈ।
ਜਾ ਯਾਰ। ਓਏ ਉਹ ਫੜੋ ਜਰਮਨ ਵਾਲੀ।
ਪੌੜੀ ਤੇ ਕਿਹੜੀ
ਅੱਛਾ।
ਇੱਕ ਇੱਕ ਨਾਲ ਉਹ ਫੜੋ, ਇੱਕ ਨਾਲ ਇਹ ਫੜੋ।
ਇੱਕ ਆਹ ਫੜੋ, ਇੱਕ ਨੇ ਉਹ ਫੜੋ।
ਇੰਨਾ ਵੀ ਨਹੀਂ ਜ਼ੋਰ ਹੈਗਾ ਬਾਬਾ ਆ ਫਿਰ।
ਕਿਤੇ ਨਹੀਂ ਜਾਣਾ ਕਰਨ, ਬੇਫਿਕਰ ਹੋ ਕੇ ਚੜ ਯਾਰ।
ਨਹੀਂ ਨਹੀਂ, ਮੈਂ ਫੜੀ ਬੈਠਾ, ਕੋਈ ਨਹੀਂ। ਜਿੰਮ ਮਾੜਾ ਮੋਟਾ।
ਕਿਤੇ ਨਹੀਂ ਜਾਣ ਦਿੰਦੇ ਆ ਜਰਮਨ। ਨਹੀਂ ਨਹੀਂ, ਕਿਤੇ ਨਹੀਂ ਜਾਣ ਦਿੰਦੇ ਯਾਰ, ਕਹਿ ਨਹੀਂ।
ਲੈ ਤੂੰ ਤਾਂ ਹੁਣ ਏਡਾ ਏਡਾ ਭਾਈ।
ਇੱਧਰ ਮੈਂ ਵੀ ਨਾਲ ਹੀ ਤੇ ਜਾਊਂਗਾ। ਇਹ ਟੁੱਟਦਾ ਨਹੀਂ ਵਾਸ ਹੁੰਦਾ।
ਵਾਸਤਾ ਨਹੀਂ ਟੁੱਟਦਾ, ਲੱਤ ਹੀ ਟੁੱਟਦੀ।
ਹੋਰ ਚੜ ਜਾ ਜੀ, ਹਜੇ ਤੇਰੇ ਦੋ ਪੌੜੀਆਂ ਚੜ੍ਹਨੀਆਂ ਪੈਣੀਆਂ ਹੋਰ। ਜਰਮਨ ਖਿੱਚ ਕੇ ਰੱਖ ਲੈ।
ਹਾਂ, ਜਰਮਨ ਨੇ ਸਹੀ ਕੀਤਾ ਕੰਮ।
ਜਰਮਨ ਫਿਰ ਚਲੋ।
ਪਰਾਂ ਨੂੰ ਨਾ ਸਿੱਟ ਦੀ ਕਹਿੰਦੇ ਕਹਿੰਦੇ
ਵਧੀਆ ਫਿਰ। ਉਹ ਨਹੀਂ ਬਸ ਵਿਹਲੇ।
ਆ ਉੱਤੋਂ ਦੀ ਸੱਟ ਲੈ, ਸਾਰਾ ਸੱਟ ਲਿਆ।
ਹਾਂ, ਜਿਹੜੀ ਇੱਕ ਇੱਕ ਰਹਿ ਗਈ ਓਏ।
ਟੰਬਾ ਗੁਰੂ ਵੇਖੀ ਕਿੰਨਾ ਧੱਕਦਾ ਪਰਾਂ ਨੂੰ ਓਏ।
ਹੋਰ ਫਰੀ
ਟੰਬਾ ਪਰਾਂ ਨੂੰ ਧੱਕੀ ਬੈਠੇ।
ਇਹਨੂੰ ਇੱਥੋਂ ਇੱਥੋਂ ਜੋ ਪਾ ਕੇ ਨਾ ਇੱਥੇ ਕਿੱਲਾ ਠੋਕ ਕੇ ਅੰਦਰ ਲਗਾ।
ਫਰੀਦਕੋਟ ਹੀ ਫਰੀਦਕੋਟ ਹੀ ਸੀ।
ਹੂੰ।
ਲੋ ਬਈ, ਹੁਣ ਗਰਾਊਂਡ ਹੋ ਗਿਆ ਤਿਆਰ। ਉਧਰ ਇੱਕ ਗੁੱਠ ਰਹਿ ਗਈ ਬੰਨਣ ਲਈ, ਉਹ ਕਰੀ ਜਾਂਦੇ ਆ ਉਹ ਉੱਥੇ ਹਨਾ। ਤੇ ਵੇਖ ਹੀ ਸਕਦੇ ਹੋ ਕਿਵੇਂ ਸਾਰਾ ਐਡਾ ਉੱਚਾ ਉੱਚਾ ਜਾਲ ਲਾਤਾ। ਨੈਟ ਵੀ ਫਿੱਟ ਕਰਤਾ। ਤੇ ਸ਼ਾਮ ਨੂੰ ਲਾਵਾਂਗੇ ਗੇਮ, ਉਹ ਵੀ ਤੁਹਾਨੂੰ ਜ਼ਰੂਰ ਵਿਖਾਵਾਂਗੇ। ਤੇ ਕਿਹੜਾ ਕਿਹੜਾ ਵਾਲੀਬਾਲ ਖੇਡਣ ਦਾ ਸ਼ੌਕੀਨ ਆ, ਕਮੈਂਟ ਕਰਕੇ ਜ਼ਰੂਰ ਰੱਖਿਓ, ਦੱਸਿਓ। ਤੇ ਆਪਾਂ ਕਰਦੇ ਇਸ vlog ਨੂੰ ਇੱਥੇ ਹੀ ਐਂਡ। ਜੇ ਵਧੀਆ vlog ਵਧੀਆ ਲੱਗੇ, ਕਮੈਂਟ ਕਰਕੇ ਜ਼ਰੂਰ ਵੇਖ ਦੱਸਿਓ। ਲਾਈਕ, ਸ਼ੇਅਰ, ਕਮੈਂਟ ਤੁਸੀਂ ਆਪੇ ਹੀ ਕਰਦਿਆ ਕਰੋ। ਧੰਨਵਾਦ।